ਅੱਜ ਆਪਾਂ ਆਪਣੇ ਮਿੱਤਰ ਦੇ ਘਰ ਪਿੰਡ ਲਹਿਰਾ ਬੇਟ ਪਹੁੰਚੇ ਹਾਂ ਤੇ ਇੱਥੇ ਆਪਣੇ ਕੋਲ ਕੰਪਲੇਂਟ ਆਈ ਹੈ, RO ਪਾਣੀ ਜਿਹੜਾ ਬਣਾ ਨਹੀਂ ਰਿਹਾ ਹੈਗਾ ਤੇ RO ਚੱਲਦਾ ਪਿਆ ਕੰਟੀਨਿਊ। ਤੇ ਵੇਖਦੇ ਹਾਂ ਹੁਣ RO ਨੂੰ ਕੀ ਪ੍ਰੋਬਲਮ ਹੈ। ਆਣ ਕੇ ਆਪਾਂ ਚੈੱਕ ਕੀਤਾ ਤੇ ਪ੍ਰੋਬਲਮ ਸੇਮ ਆਪਣੇ ਸਾਹਮਣੇ ਆ ਰਹੀ ਹੈ। ਸਭ ਤੋਂ ਪਹਿਲਾਂ ਆਪਾਂ ਲਾਈਨ ਜਿਹੜੀ ਚੈੱਕ ਕੀਤੀ ਜਿੱਧਰੋਂ ਪਾਣੀ ਜਾਂਦਾ, ਤੇ ਪਾਈਪ ਤਾਂ ਚੰਗੀ ਤਰ੍ਹਾਂ ਬਲੌਕ ਹੋਈ ਪਈ। ਫੂਕ ਮਾਰ ਕੇ ਦੇਖਿਆ ਤੇ ਪੂਰਾ ਕਚਰੇ ਦੇ ਨਾਲ ਪਾਈਪਾਂ ਇਹਦੀਆਂ ਭਰੀਆਂ ਹੋਈਆਂ ਨੇ। ਉੱਪਰ ਵਾਲਾ ਕਵਰ ਖੋਲ੍ਹ ਕੇ ਤੇ RO ਨੂੰ ਔਨ ਕੀਤਾ ਤੇ ਬੂਸਟਰ ਪੰਪ ਤੱਕ ਜਿਹੜੀ ਆਊਟ ਹੁੰਦੀ ਆ ਪਾਣੀ ਦੀ, ਉੱਥੇ ਪ੍ਰੈਸ਼ਰ ਨੂੰ ਚੈੱਕ ਕੀਤਾ। ਪਾਣੀ ਦਾ ਪ੍ਰੈਸ਼ਰ ਤਾਂ ਠੀਕ ਹੈ, ਪਰ ਪਾਣੀ ਦਾ ਫਲੋ ਘੱਟ ਹੈਗਾ। ਤੇ ਉਸ ਤੋਂ ਬਾਅਦ ਵਿੱਚ ਆਪਾਂ TDS ਨੂੰ ਨਿਗਾਹ ਮਾਰੀ ਤੇ TDS ਤਾਂ ਠੀਕ ਠਾਕ ਹੈ, ਪਰ ਇੱਥੇ ਪਾਣੀ ਪ੍ਰੋਪਰ ਬਣ ਹੀ ਨਹੀਂ ਰਿਹਾ। ਸਭ ਤੋਂ ਪਹਿਲਾਂ ਤਾਂ ਆਪਾਂ ਚੈੱਕ ਕਰਦੇ ਹਾਂ ਮੈਂਬਰਨ। ਆਹ ਜਿਹੜੀ ਬੋਤਲ ਨੂੰ ਖੋਲ੍ਹਿਆ ਤੇ ਇਹਦੇ ਵਿੱਚ ਇਹ ਮੈਂਬਰਨ ਹੁੰਦੀ ਹੈ ਤੇ ਮੈਂਬਰਨ ਦਾ ਕੰਮ ਹੁੰਦਾ ਪਾਣੀ ਨੂੰ ਬਰੀਕ ਬਰੀਕ ਛਾਣ ਕੇ ਤੇ ਪਾਣੀ ਦੇ ਵਿੱਚ ਜਿਹੜੇ TDS ਉਹਨਾਂ ਨੂੰ ਘਟਾਉਣਾ। ਤੇ ਜੇਕਰ ਐਵੇਂ ਦੀ ਮੈਂਬਰਨ ਹੋਏਗੀ ਤੇ ਨਾ ਤਾਂ TDS ਘਟਣਗੇ ਤੇ ਨਾ ਹੀ ਪਾਣੀ ਦਾ ਕੋਈ ਟੇਸਟ ਦੇ ਵਿੱਚ ਫਰਕ ਪਏਗਾ, ਨਾ ਹੀ ਪ੍ਰੋਪਰ ਪਾਣੀ ਸਾਫ਼ ਆਏਗਾ ਤੇ ਪਾਣੀ ਦਾ ਲੈਵਲ ਵੀ ਘਟ ਜਾਏਗਾ। ਇਸ ਮੈਂਬਰਨ ਨੂੰ ਆਪਾਂ ਬਾਹਰ ਕੱਢ ਦਿੱਤਾ ਤੇ ਇਹਦੀ ਜਗ੍ਹਾ ਤੇ ਨਵੀਂ ਮੈਂਬਰਨ ਲਗਾਵਾਂਗੇ ਤੇ ਮੈਂਬਰਨ ਲਗਾਉਣ ਤੋਂ ਪਹਿਲਾਂ ਇਹਦੀ ਹਾਊਸਿੰਗ ਨੂੰ ਚੰਗੀ ਤਰ੍ਹਾਂ ਸਾਫ਼ ਵੀ ਕਰਾਂਗੇ। ਜੇਕਰ ਬਾਹਰਲੇ TDS ਦੀ ਗੱਲ ਕੀਤੀ ਜਾਵੇ ਤੇ 531 32 ਦੇ ਕਰੀਬ ਆ ਰਿਹਾ ਹੈਗਾ। ਹਾਊਸਿੰਗ ਨੂੰ ਪਹਿਲਾਂ ਤਾਂ ਪਾਣੀ ਦੇ ਨਾਲ ਸਾਫ਼ ਕੀਤਾ, ਪਰ ਜਿਹੜਾ ਕਚਰਾ ਬਲੈਕ ਬਲੈਕ ਲੱਗਿਆ ਹੋਇਆ ਸੀ ਨਾ, ਤੇ ਬਰੱਸ਼ ਤਾਂ ਹੈਗਾ ਨਹੀਂ ਸੀ, ਫਿਰ ਕੱਪੜੇ ਦੀ ਮਦਦ ਦੇ ਨਾਲ ਚੰਗੀ ਤਰ੍ਹਾਂ ਇਹਨੂੰ ਆਪਾਂ ਕਲੀਨ ਕਰ ਰਹੇ ਹਾਂ। ਹਾਊਸਿੰਗ ਨੂੰ ਚੰਗੀ ਤਰ੍ਹਾਂ ਆਪਾਂ ਸਾਫ਼ ਕਰ ਲਿਆ ਤੇ ਜਿਹੜੀ ਆਪਣੇ ਕੋਲ ਮੈਂਬਰਨ ਹੈ ਉਹ ਇਹਦੇ ਵਿੱਚ ਪਾ ਰਹੇ ਹਾਂ। TDS ਦੇ ਹਿਸਾਬ ਨਾਲ ਹੀ ਮੈਂਬਰਨ ਪਾਈ ਜਾਂਦੀ ਹੈਗੀ ਆ। ਜੇਕਰ TDS ਜ਼ਿਆਦਾ ਹੋਵੇ ਤੇ ਉਸ ਤੋਂ ਵਧੀਆ ਕੁਆਲਿਟੀ ਆਪਾਂ ਨੂੰ ਪਾਉਣੀ ਪੈਂਦੀ ਹੈ। ਤੇ ਬਾਕੀ ਜਿਹੜੀ ਮੈਂਬਰਨ ਹੈ, ਮੈਂਬਰਨ ਵੀ ਕਈ ਤਰ੍ਹਾਂ ਦੀਆਂ ਹੁੰਦੀਆਂ, ਕਈ ਤਰ੍ਹਾਂ ਦੀਆਂ ਸਟੰਪਾਂ ਲੱਗੀਆਂ ਹੁੰਦੀਆਂ ਤੇ ਇਹਦੇ ਵਿੱਚ ਵੀ ਕੁਝ ਵੀ ਕਲੀਅਰ ਨਹੀਂ ਹੁੰਦਾ ਹੈਗਾ। ਸੋ ਆਪਾਂ ਨੂੰ ਜਿਹੜੀ ਮੈਂਬਰਨ ਦਾ ਰਿਜ਼ਲਟ ਵਧੀਆ ਮਿਲਦਾ ਹੈਗਾ, ਉਹ ਹੀ ਹਮੇਸ਼ਾ ਆਪਾਂ ਵਰਤਦੇ ਹਾਂ। ਮੈਂਬਰਨ ਨੂੰ ਪਾ ਕੇ ਤੇ ਉੱਪਰਲੇ ਬੰਨੇ ਦਾ ਕਵਰ ਕੱਸ ਕੇ ਤੇ RO ਨੂੰ ਕਰ ਦਿੱਤਾ ਔਨ। ਤੇ ਹੁਣ ਆਪਾਂ ਇੱਥੇ TDS ਨੂੰ ਚੈੱਕ ਕਰਦੇ ਪਏ ਹਾਂ। TDS ਨੂੰ ਚੈੱਕ ਕੀਤਾ ਤੇ TDS ਪਹਿਲਾਂ ਦੇ ਮੁਕਾਬਲੇ ਘਟ ਤਾਂ ਰਿਹਾ, ਪਰ ਪਾਣੀ ਦਾ ਟੇਸਟ ਓਨਾ ਅਜੇ ਨਹੀਂ ਬਣਿਆ ਹੈਗਾ। ਉਹਦਾ ਕਾਰਨ ਹੈ ਕਿ ਜਿਹੜੇ ਇਹਦੇ ਬਾਹਰ ਵਾਲੇ ਫਿਲਟਰ ਹੈ ਨਾ, ਉਹ ਵੀ ਅਜੇ ਤੱਕ ਚੇਂਜ ਨਹੀਂ ਕੀਤੇ, ਤਕਰੀਬਨ 2-2.5 ਸਾਲ ਹੋ ਗਏ ਆ। ਤੇ ਉਹ ਵੀ ਇਸ ਕਰਕੇ ਆਪਾਂ ਉਹਨਾਂ ਨੂੰ ਚੇਂਜ ਕਰ ਦਿੰਦੇ ਹਾਂ ਤਾਂ ਜੋ ਤੇ ਇਹਨਾਂ ਦੇ ਵਿੱਚ ਚੰਗੀ ਤਰ੍ਹਾਂ ਸਫਾਈ ਰਵੇਗੀ ਤੇ ਮੈਂਬਰਨ ਦੀ ਲਾਈਫ ਜਿਹੜੀ ਉਹ ਬਣੀ ਰਹੇਗੀ। ਪਾਣੀ ਦਾ TDS ਬਾਹਰਲਾ ਜ਼ਿਆਦਾ ਹੋਣ ਕਰਕੇ ਨਾ, ਪਾਈਪਾਂ ਦੀ ਵੀ ਹਾਲਤ ਤੁਸੀਂ ਵੇਖ ਲਓ, ਟੋਟਲੀ ਪਾਈਪਾਂ ਦੇ ਵਿੱਚ ਬਲੈਕ ਬਲੈਕ ਕਾਰਬਨ ਜੰਮੀ ਹੋਈ ਹੈ। ਤੇ ਇਹ ਜਿੰਨੀਆਂ ਵੀ ਪਾਈਪਾਂ ਨੇ ਉਹ ਵੀ ਆਪਾਂ ਸਾਰੀਆਂ ਚੇਂਜ ਕਰ ਦਾਂਗੇ। ਤੇ ਇੱਧਰਲੇ ਬੰਨੇ ਜਿਹੜੇ ਫਿਲਟਰ ਏ ਉਹ ਆਪਾਂ ਨਵੇਂ ਲਗਾ ਰਹੇ ਹਾਂ।
ਪ੍ਰੀ ਕਾਰਬਨ, ਪੋਸਟ ਕਾਰਬਨ ਤੇ ਆਹ ਜਿਹੜਾ ਆਪਣਾ ਨਵਾਂ ਹੀ ਫਿਲਟਰ ਨਾ ਇੱਕ ਬ੍ਰੇਕੇਜ ਨਿਕਲਿਆ ਸੀਗਾ, ਤੇ ਕਿਉਂਕਿ ਪੈਕਿੰਗ ਦੇ ਵਿੱਚ ਕਈ ਵਾਰੀ ਕੋਈ ਵਾਧ ਘਾਟ ਹੋ ਜਾਂਦੀ ਹੈ, ਇਸ ਕਰਕੇ ਆਪਾਂ ਇੱਕ ਐਕਸਟਰਾ ਫਿਲਟਰ ਵੀ ਨਾਲ ਰੱਖਿਆ ਹੋਇਆ ਸੀ ਤੇ ਉਹ ਕੰਮ ਚੱਲ ਗਿਆ। ਹੁਣ ਤੁਸੀਂ ਪਾਣੀ ਦਾ ਪ੍ਰੈਸ਼ਰ ਦੇਖੋ, ਪਾਣੀ ਦਾ ਪ੍ਰੈਸ਼ਰ ਪੰਪ ਪੂਰਾ ਦੇ ਰਿਹਾ ਹੈਗਾ, ਕਿਸੇ ਬੰਨਿਓ ਕੋਈ ਵੀ ਕਮੀ ਪੇਸ਼ੀ ਪਿਛਲੇ ਸਿਸਟਮ ਦੇ ਵਿੱਚ ਨਹੀਂ ਹੈਗੀ। RO ਚੱਲਦਾ ਪਿਆ ਤੇ ਜਿਹੜਾ ਇਹਦੇ ਥੱਲੇ ਵਾਲੀ ਟੈਂਕੀ ਸੀਗੀ, ਉਹਦੇ ਵਿੱਚ ਕਾਫੀ ਜ਼ਿਆਦਾ ਕਾਰਬਨ ਜਿਹੀ ਲੱਗੀ ਹੋਈ ਸੀ ਤੇ ਉਹਨੂੰ ਵੀ ਆਪਾਂ ਚੰਗੀ ਤਰ੍ਹਾਂ ਸਾਫ਼ ਕਰ ਲਿਆ। ਤੇ ਇੱਧਰਲੇ ਬੰਨੇ ਆਪਾਂ ਬਾਹਰਲਾ ਜਿਹੜਾ ਸਪੰਜ ਫਿਲਟਰ ਹੈ, ਉਹਨੂੰ ਚੈੱਕ ਕਰਦੇ ਹਾਂ। ਓ ਹੋ ਹੋ ਹੋ, ਇਹਦੇ ਹਾਲਤ ਤਾਂ ਨਾ ਬਹੁਤ ਜ਼ਿਆਦਾ ਮਾੜੇ ਹੋਏ ਪਏ ਨੇ, ਬਹੁਤ ਪਤਾ ਨਹੀਂ ਕਿੰਨੇ ਕੁ ਸਮਿਆਂ ਦਾ ਪਹਿਲਾਂ ਬਦਲਿਆ ਆ। ਪੂਰਾ ਪਾਣੀ ਦਾ ਜੰਗਾਲ ਇਹਦੇ ਉੱਪਰ ਜੰਮ ਚੁੱਕਾ, ਚਿਪ ਚਿਪਾ। ਤੇ ਅੰਦਰਲੇ ਬੰਨੇ ਹਾਊਸਿੰਗ ਵੀ ਦੇਖੋ, ਉਹ ਵੀ ਪੂਰੀ ਬਲੈਕ ਹੋਈ। ਹੁਣ ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਸਾਫ਼ ਕਰ ਲੈਂਦੇ ਹਾਂ ਤੇ ਉਸ ਤੋਂ ਬਾਅਦ ਦੇ ਵਿੱਚ ਇਹਦੇ ਆਪਾਂ ਸਪੰਜ ਫਿਲਟਰ ਨਵਾਂ ਪਾਵਾਂਗੇ। ਕੈਂਡਲ ਨੂੰ ਚੰਗੀ ਤਰ੍ਹਾਂ ਸਾਫ਼ ਕੀਤਾ ਤੇ ਸਪੰਜ ਫਿਲਟਰ ਇਹਦੇ ਵਿੱਚ ਲਾ ਕੇ ਤੇ ਉੱਪਰਲੇ ਬੰਨਿਓ ਚੰਗੀ ਤਰ੍ਹਾਂ ਇਹਨੂੰ ਕੱਸ ਦਿੱਤਾ। RO ਦਾ ਸਾਰਾ ਕੰਮ ਓਕੇ ਹੋ ਚੁੱਕਾ, ਕਿਸੇ ਬੰਨਿਓ ਕੋਈ ਵੀ ਕਮੀ ਪੇਸ਼ੀ ਨਹੀਂ, ਕੋਈ ਵੀ ਲੀਕੇਜ ਨਹੀਂ ਹੈਗੀ। ਤੇ ਜਿਹੜਾ ਇਹਦਾ TDS ਹੈ, ਉਹ ਹੌਲੀ ਹੌਲੀ ਘਟੇਗਾ। ਕਾਰਨ ਉਹਦਾ ਕੀ ਹੈ ਕਿ ਸਾਰੇ ਫਿਲਟਰ ਇਹਦੇ ਵਿੱਚ ਚੇਂਜ ਕੀਤੇ ਹੋਏ ਆ ਤੇ ਫਿਲਟਰਾਂ ਦੇ ਵਿੱਚ ਜਿਹੜੀ ਕਾਰਬਨ ਹੁੰਦੀ ਹੈ, ਉਹ ਇੱਕ ਵਾਰੀ ਆਉਂਦੀ ਰਹਿੰਦੀ ਹੈ। ਇਹ ਸੀ ਆਪਣੀ ਇੱਕ ਛੋਟੀ ਜਿਹੀ ਵੀਡੀਓ, ਜਿਹਦੇ ਵਿੱਚ ਆਪਾਂ ਤੁਹਾਨੂੰ ਫਿਲਟਰ ਦਾ ਕੰਮ ਕਰਕੇ ਦਿਖਾਇਆ। ਵੀਡੀਓ ਪਸੰਦ ਆਵੇ, ਇਹਨੂੰ ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ। ਕਮੈਂਟਾਂ ਦੇ ਵਿੱਚ ਆਪਣਾ ਏਰੀਆ ਜ਼ਰੂਰ ਦੱਸਿਆ ਕਰੋ। ਇਸ ਤੋਂ ਇਲਾਵਾ ਕਮੈਂਟ ਤੁਸੀਂ ਕਰਦੇ ਹੋ ਨਾ ਤੇ ਉਹੀ ਮੈਨੂੰ ਜ਼ਿਆਦਾ ਸ਼ੋਅ ਹੁੰਦੇ ਆ, ਲਾਈਕ ਤੋਂ ਘੱਟ ਪਤਾ ਲੱਗਦਾ ਵੀ ਕੌਣ ਕੌਣ ਆਪਣੀ ਵੀਡੀਓ ਦੇਖਦਾ।